ਸਮਾਂ।
ਫਲੈਟ ਮੋਡ ਹੀ ਲਾਉਣਾ ਪਊ ਭੈਣ ਦੇ ਯਾਰ, ਫੋਨ ਆ ਜਾਂਦਾ ਵੀਡੀਓ ਕੱਟ ਜਾਂਦੀ।
ਚੌਦਾਂ ਏਕੜ ਖੇਤ ਭਰਾਈ ਵਾਲਾ, ਦਸ ਲੱਖ ਪਝੱਤਰ ਹਜ਼ਾਰ ਹਰਵਿੰਦਰ ਸਿੰਘ ਭੋਲਾ।
ਟੋਟੇ ਕਰਤੇ ਵੀਡੀਓ ਦੇ।
ਦੋ ਮਿੰਟ ਦਾ ਸਮਾਂ ਜੀ। ਦਸ ਲੱਖ
ਅੱਸੀ ਹੋ ਗਿਆ ਜੀ ਕਰਨੈਲ ਦਾ।
ਸਿਆਸਤ ਸਿੰਘ ਦਾ ਜੀ ਦਸ ਲੱਖ ਅੱਸੀ ਹਜ਼ਾਰ, ਸਿਆਸਤ ਸਿੰਘ ਸਨ of Karnail Singh ਹੈਬੋਬੱਤੀ। ਹਰਵਿੰਦਰ ਸਿੰਘ ਭੋਲਾ ਦਸ ਲੱਖ ਪਚਾਸੀ ਹਜ਼ਾਰ, ਚੌਦਾਂ ਏਕੜ ਖੇਤ ਭਰਾਈ ਵਾਲਾ, ਦਸ ਲੱਖ ਪਚਾਸੀ ਹਜ਼ਾਰ ਹਰਵਿੰਦਰ ਸਿੰਘ ਭੋਲਾ ਇੱਕ ਜੀ। ਦੋ ਮਿੰਟ ਦਾ ਸਮਾਂ ਜੀ। ਹਰਵਿੰਦਰ ਸਿੰਘ ਭੋਲਾ ਦਸ ਲੱਖ ਪਚਾਸੀ ਹਜ਼ਾਰ ਇੱਕ ਜੀ। ਦੋ ਮਿੰਟ ਦਾ ਸਮਾਂ ਜੀ। ਦਸ ਲੱਖ ਪਚਾਸੀ ਹਜ਼ਾਰ ਹਰਵਿੰਦਰ ਸਿੰਘ ਭੋਲਾ ਨਾਇਕ ਪੱਤੀ। ਦੋ ਜੀ। ਦਸ ਲੱਖ ਨੱਬੇ ਹਜ਼ਾਰ ਸਿਆਸਤ ਸਿੰਘ ਸਨ of Karnail Singh. ਦੋ ਮਿੰਟ ਦਾ ਸਮਾਂ ਜੀ। ਦਸ ਲੱਖ ਨੱਬੇ ਹਜ਼ਾਰ ਸਿਆਸਤ ਸਿੰਘ ਸਨ of Karnail Singh ਇੱਕ ਜੀ।
ਇੱਕ ਮਿੰਟ ਪਹਿਲਾਂ ਲਿਖ ਲਈਏ।
ਗਿਆਰਾਂ ਲੱਖ ਗੁਰਜੰਟ ਸਿੰਘ ਸਨ of Jaggar Singh. ਗਿਆਰਾਂ ਲੱਖ ਪੰਜ ਹਜ਼ਾਰ ਜੀ ਸਿਆਸਤ ਸਿੰਘ ਸਨ of Karnail Singh ਨਾਇਕਪੱਤੀ, ਓ ਸੌਰੀ ਹੈਬੋਪੱਤੀ।
ਪੱਤੀ ਦਾ ਨਾਮ ਲੈ ਕਿਦੋਂ ਕਰਿਆ ਕਰਨਾ?
ਸਿਆਸਤ ਸਿੰਘ ਸਨ of Karnail Singh, ਦੋ ਮਿੰਟ ਦਾ ਸਮਾਂ, ਗਿਆਰਾਂ ਲੱਖ ਪੰਜ ਹਜ਼ਾਰ ਜੀ।
ਚੁੱਪ, ਰੌਲਾ ਨਾ ਪਾਓ।
ਦਸ ਲੱਖ ਦਸ ਹਜ਼ਾਰ ਹਰਵਿੰਦਰ ਸਿੰਘ ਭੋਲਾ ਨਾਇਕਪੱਤੀ ਜੀ।
ਦਸ ਹੋ ਗਿਆ।
ਆ ਗਿਆਰਾਂ ਲੱਖ, ਸੌਰੀ, ਗਿਆਰਾਂ ਲੱਖ ਦਸ ਹਜ਼ਾਰ ਹਰਵਿੰਦਰ ਸਿੰਘ ਭੋਲਾ ਨਾਇਕਪੱਤੀ।
ਗਿਆਰਾਂ, ਗਿਆਰਾਂ, ਗਿਆਰਾਂ।
ਗਿਆਰਾਂ ਲੱਖ ਦਸ ਹਜ਼ਾਰ ਹਰਵਿੰਦਰ ਸਿੰਘ ਭੋਲਾ ਨਾਇਕਪੱਤੀ ਇੱਕ ਜੀ। ਦੋ ਮਿੰਟ ਦਾ ਸਮਾਂ ਜੀ। ਦਸ ਲੱਖ, ਸੌਰੀ, ਗਿਆਰਾਂ ਲੱਖ, ਗਿਆਰਾਂ ਲੱਖ ਦਸ ਹਜ਼ਾਰ, ਗਿਆਰਾਂ ਲੱਖ ਦਸ ਹਜ਼ਾਰ ਹਰਵਿੰਦਰ ਸਿੰਘ ਭੋਲਾ ਨਾਇਕਪੱਤੀ।
ਇੱਧਰ ਕਿਹਨੇ ਲਾਇਆ? ਪੰਦਰਾਂ, ਸਿਆਸਤ ਦਾ ਪੰਦਰਾਂ।
ਸਿਆਸਤ ਸਿੰਘ ਗਿਆਰਾਂ ਲੱਖ ਪੰਦਰਾਂ ਹਜ਼ਾਰ ਜੀ। ਸਿਆਸਤ ਸਿੰਘ ਗਿਆਰਾਂ ਲੱਖ ਪੰਦਰਾਂ ਹਜ਼ਾਰ ਇੱਕ ਜੀ। ਦੋ ਮਿੰਟ ਦਾ ਸਮਾਂ ਜੀ। ਸਿਆਸਤ ਸਿੰਘ ਸਨ of Karnail Singh ਹੈਬੋਪੱਤੀ ਦੋ ਜੀ।
ਕਰਦੇ ਕਰਦੇ ਦੋ ਮਿੰਟ, ਦੋ ਮਿੰਟ, ਬਸ ਮਿੰਟ ਦੋ ਦੇ ਦੇ।
ਹਾਂਜੀ, ਹੋਰ ਕੋਈ ਹੈਗਾ ਜੀ?
ਗਿਆਰਾਂ ਲੱਖ।
ਨਾ ਨਾ, ਗਿਆਰਾਂ ਲੱਖ ਗਿਆਰਾਂ ਲੱਖ ਪੰਦਰਾਂ ਹਜ਼ਾਰ ਜੀ।
ਕਿਆ ਤਰੀ ਆ?
ਗਿਆਰਾਂ ਲੱਖ ਵੀਹ ਹਜ਼ਾਰ ਰੁਪਇਆ ਗੁਰਜੰਟ ਸਿੰਘ ਸਨ of Jaggar Singh ਇੱਕ ਜੀ। ਦੋ ਮਿੰਟ ਦਾ ਸਮਾਂ ਜੀ। ਗੁਰਜੰਟ ਸਿੰਘ ਸਨ of Jaggar Singh ਗਿਆਰਾਂ ਲੱਖ ਵੀਹ ਹਜ਼ਾਰ ਦੋ ਜੀ।
ਦੋ ਕਰ ਦੇ। ਆ ਲਾ ਤਾ ਇਧਰ, ਉਹ ਲਾ ਤੇ ਇਧਰ।
ਹੈ ਗਿਆਰਾਂ ਲੱਖ ਪੱਚੀ ਹਜ਼ਾਰ ਜੀ।
ਕਿਹਦਾ ਲਾ ਤਾ ਫੇਰ
ਸਿਆਸਤ ਸਿੰਘ ਸਨ of Karnail Singh ਗਿਆਰਾਂ ਲੱਖ ਪੱਚੀ ਹਜ਼ਾਰ ਹੈ ਜੀ। ਗਿਆਰਾਂ ਲੱਖ ਤੀਹ ਹਜ਼ਾਰ ਗੁਰਜੰਟ ਸਿੰਘ ਜੱਗਰ ਸਿੰਘ ਜੀ।
ਕੀ ਦੋ ਮਾਰ ਨੂੰ
ਗੁਰਜੰਟ ਸਿੰਘ ਜੱਗਰ ਸਿੰਘ ਗਿਆਰਾਂ ਲੱਖ ਤੀਹ ਹਜ਼ਾਰ ਇੱਕ ਜੀ।
ਉਹ ਖੜ ਜਾ, ਪਹਿਲਾਂ ਤੀਹ ਲਿਖ ਲਈਏ। ਪਹਿਲਾਂ ਲਿਖ ਲਿਆ ਕਰੋ, ਲਿਖ ਲੈਣ ਦਿਆ ਕਰੋ,
ਸਿਆਸਤ ਸਿੰਘ ਸਨ of Karnail Singh ਗਿਆਰਾਂ ਲੱਖ ਪੈਂਤੀ ਹਜ਼ਾਰ ਇੱਕ ਜੀ। ਦੋ ਮਿੰਟ ਦਾ ਸਮਾਂ। ਗਿਆਰਾਂ ਲੱਖ ਚਾਲੀ ਹਜ਼ਾਰ ਗੁਰੀ ਦਾ ਜੀ। ਗੁਰਜੰਟ ਸਿੰਘ ਜੱਗਰ ਸਿੰਘ ਨਾਇਕਪੱਤੀ
ਲਿਖ ਲੈਣ ਦਿਆ ਕਰੋ। ਤੀਹ ਹਜ਼ਾਰ ਤਾਂ ਆ ਗਿਆ ਫਿਰ।
ਗਿਆਰਾਂ ਲੱਖ ਚਾਲੀ ਹਜ਼ਾਰ ਜੀ। ਗੁਰਜੰਟ ਸਿੰਘ ਸਨ of Jaggar Singh ਨਾਇਕਪੱਤੀ ਗਿਆਰਾਂ ਲੱਖ ਚਾਲੀ ਹਜ਼ਾਰ ਇੱਕ ਜੀ। ਹੈ ਗਿਆਰਾਂ ਲੱਖ ਪੰਜਾਹ ਹਜ਼ਾਰ ਸਿਆਸਤ ਸਿੰਘ ਸਨ of Karnail Singh ਹੈਬੋਪੱਤੀ
ਉਹ ਲਿਖ ਲੈਣ ਦਿਆ ਕਰੋ।
ਗਿਆਰਾਂ ਲੱਖ ਪਚਵੰਜਾ ਹਜ਼ਾਰ ਜੀ।
ਕਿਹਦਾ ਹੁਣ ਕਰਨਾ, ਕਿਹਦਾ ਹੋ ਗਿਆ ਗੁਰਜੰਟ ਦਾ?
ਹਾਂਜੀ, ਗਿਆਰਾਂ ਲੱਖ ਪਚਵੰਜਾ ਹਜ਼ਾਰ ਗੁਰਜੰਟ ਸਿੰਘ ਜੀ।
ਬੋਲਿਆ ਨਾ ਬੋਲੇ।
ਗਿਆਰਾਂ ਲੱਖ ਸੱਠ ਹਜ਼ਾਰ ਸਿਆਸਤ ਸਿੰਘ ਸਨ of Karnail Singh ਇੱਕ ਜੀ।
ਚੱਕਰ ਦਾ ਕਿੰਨਾ ਸੀ?
ਪਚਵੰਜਾ, ਗਿਆਰਾਂ ਪਚਵੰਜਾ।
ਪਚਵੰਜਾ ਜੀ ਦਾ ਸੱਠ ਹੋ ਗਿਆ, ਸੱਠ ਹੋ ਗਿਆ ਜੀ।
ਹਾਂ,
ਧਿਆਨ ਨਾਲ
ਗਿਆਰਾਂ ਲੱਖ ਸੱਠ ਹਜ਼ਾਰ ਸਿਆਸਤ ਸਿੰਘ ਕਰਨੈਲ ਸਿੰਘ ਹੈਬੋਪੱਤੀ ਇੱਕ ਜੀ। ਗਿਆਰਾਂ ਲੱਖ ਸੱਤਰ ਹਜ਼ਾਰ ਜੀ।
ਦਸ ਹਜ਼ਾਰ
ਗਿਆਰਾਂ ਲੱਖ ਸੱਤਰ ਹਜ਼ਾਰ ਗੁਰਜੰਟ ਸਿੰਘ ਜੱਗਰ ਸਿੰਘ। ਗਿਆਰਾਂ ਲੱਖ ਅੱਸੀ ਹਜ਼ਾਰ ਸਿਆਸਤ ਸਿੰਘ ਸਨ of Karnail Singh ਇੱਕ ਜੀ।
ਲਿਖ ਲਿਆ ਕਰੋ।
ਸੱਤਰ ਦੀ ਗੁਰਜੰਟ ਦਾ ਸੱਤਰ ਦੀ, ਸਿਆਸਤ ਦਾ ਅੱਸੀ ਹੋ ਗਿਆ।
ਇੱਕ ਮੁੱਕ ਮਾਰ ਦੋ।
ਸਿਆਸਤ ਸਿੰਘ ਸਨ of Karnail Singh ਗਿਆਰਾਂ ਲੱਖ ਅੱਸੀ ਹਜ਼ਾਰ ਇੱਕ ਜੀ। ਸਿਆਸਤ ਸਿੰਘ ਸਨ of Karnail Singh ਗਿਆਰਾਂ ਲੱਖ ਅੱਸੀ ਹਜ਼ਾਰ ਦੋ।
ਹਾਂ,
ਗਿਆਰਾਂ ਲੱਖ ਪਚਾਸੀ ਹਜ਼ਾਰ।
ਉਹ ਪੁੱਛ ਕੇ ਪੁੱਛ ਕੇ ਉਹ ਕਹਿੰਦੇ ਨੇ
ਹਾਂ ਹਾਂ
ਪੰਜ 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 ਲਾ ਤਾ।
ਗਿਆਰਾਂ ਲੱਖ ਪਚਾਸੀ ਹਜ਼ਾਰ ਗੁਰਜੰਟ ਸਿੰਘ ਜੱਗਰ ਸਿੰਘ।
ਐ ਤਸੱਲੀ ਨਾਲ ਤੋੜਿਆ, ਰੌਲਾ ਨਾ ਪਾਈਏ, ਤਸੱਲੀ ਨਾਲ ਜਮਾ।
ਗਿਆਰਾਂ ਲੱਖ ਪਚਾਸੀ ਹਜ਼ਾਰ ਗੁਰਜੰਟ ਸਿੰਘ ਜੱਗਰ ਸਿੰਘ ਨਾਇਕਪਤੀ ਇੱਕ।
ਉਹਨਾਂ ਨੂੰ ਕਹਿ।
ਗਿਆਰਾਂ ਲੱਖ ਪਚਾਸੀ,
ਕਿੱਥੇ ਹੋ ਗਿਆ?
ਲਿਖੋ ਲਿਖੋ ਫਿਰ ਮੈਂ ਬੋਲ।
ਦੋ ਕਰ ਦੇ।
ਗਿਆਰਾਂ ਲੱਖ ਨੱਬੇ ਹਜ਼ਾਰ ਸਿਆਸਤ ਸਿੰਘ ਸਨ of Karnail Singh ਹੈਬੋ ਪੱਤੀ ਇੱਕ। ਬਾਰਾਂ ਲੱਖ ਰੁਪਈਆ, ਬਾਰਾਂ ਲੱਖ ਗੁਰਜੰਟ ਸਿੰਘ ਜੱਗਰ ਸਿੰਘ। ਬਾਰਾਂ ਲੱਖ ਗੁਰਜੰਟ ਸਿੰਘ ਜੱਗਰ ਸਿੰਘ।
ਉਹ ਮੰਗ ਰਿਹਾ।
ਗੁਰਜੰਟ ਸਿੰਘ ਜੱਗਰ ਸਿੰਘ ਇੱਕ, ਗੁਰਜੰਟ ਸਿੰਘ ਜੱਗਰ ਸਿੰਘ ਦੋ, ਬਾਰਾਂ ਲੱਖ। ਗੁਰਜੰਟ ਸਿੰਘ ਜੱਗਰ ਸਿੰਘ ਤਿੰਨ ਜੀ, ਬਾਰਾਂ ਲੱਖ ਜੀ।
ਸਤਿ ਸ੍ਰੀ ਅਕਾਲ।
ਆ ਸਾਈਨ ਕਰਦੇ ਆ ਕੇ ਮਾੜੇ ਜੰਟੇ
ਸਾਈਨ ਤਾਂ ਕਰਾ ਲਾਂਗੇ, ਕਰ ਹੋਰ ਤੋੜ ਤੇ ਨੇ ਪੌੜੀ ਤੋੜ ਦੇ ਗੁਰਦੁਆਰੇ ਆ, ਗੁਰਦੁਆਰੇ ਦੀ ਪੌੜੀ ਨੂੰ।
ਹੈਂ, ਉਹ ਸੱਤੇ ਰਹਿੰਦੇ ਨੇ।
ਦੋ।